ਜੀ ਸਾਡੇ ਮੋਡ ਸਬਡਿਵੀਜ਼ਨ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਫਿਰੋਤੀ ਦੀ ਰੈਂਸਮ ਕਾਲ ਆਈ ਸੀਗੀ ਜਿਸ ਦੇ ਵਿੱਚ ਜਿਹੜਾ ਕਾਲਰ ਸੀਗਾ ਉਹ ਬਾਹਰ ਦਾ ਨੰਬਰ ਸੀਗਾ ਫਿਰ ਉਸ ਤੋਂ ਬਾਅਦ ਕਈ ਬਾਹਰਲੇ ਨੰਬਰਾਂ ਤੋਂ ਉਸੇ ਵਿਅਕਤੀ ਨੂੰ ਕਈ ਦਿਨਾਂ ਤੱਕ ਕਾਲਾਂ ਆਂਦੀ ਰਹੀ ਉਸੇ ਵਿਅਕਤੀ ਵੱਲੋਂ ਰੈਂਸਮ ਲਈ ਪਹਿਲਾਂ 2 ਕਰੋੜ ਦੀ ਫਿਰੋਤੀ ਮੰਗੀ ਜਾ ਰਹੀ ਸੀਗੀ ਫਿਰ ਘਟਾ ਕੇ ਉਹ 50 ਲੱਖ ਤੱਕ ਆ ਗਈ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਕੇ ਸਾਡੀ ਟੀਮ ਨੇ ਤਫ਼ਤੀਸ਼ ਸ਼ੁਰੂ ਕਰਤੀ ਸੀਗੀ ਜਿਸ ਦੇ ਵਿੱਚ ਸਾਡੇ ਐਸਪੀ ਡੀ ਸਾਡੇ ਡੀਐਸਪੀ ਡੀ ਸਾਡੇ ਡੀਐਸਪੀ ਮੋਡ ਔਰ ਬਾਕੀ CIA ਦੇ ਸਟਾਫ ਦੀ ਟੀਮਾਂ ਇਹਨਾਂ ਨੇ ਮਿਲ ਕੇ ਬਹੁਤ ਅੱਛਾ ਕੰਮ ਕੀਤਾ ਤੇ ਫਾਈਨਲੀ ਜਿਹੜਾ ਸੀਗਾ ਇਸ ਕੇਸ ਨੂੰ ਕ੍ਰੈਕ ਕਰ ਲਿਆ ਤੇ ਹੁਣ ਤੱਕ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਜਿਹੜੇ ਵਿਅਕਤੀ ਅਸੀਂ ਫੜੇ ਉਸ ਤੋਂ ਜਾਣਕਾਰੀ ਸਾਹਮਣੇ ਆਈ ਹੈ ਕਿ ਇੱਕ ਕੋਈ ਵਿਅਕਤੀ ਜਿਹੜਾ ਕਿ ਆਇਲੈਂਡਸ ਕਰਕੇ ਮੌੜ ਤੋਂ ਵਿਦੇਸ਼ ਦੇ ਵਿੱਚ ਚਲਾ ਗਿਆ ਸੀਗਾ ਉੱਥੇ ਜਾ ਕੇ ਉਹਨੇ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੂੰ ਕਿਹਾ ਉਹਨਾਂ ਨੇ ਪਲਾਨ ਬਣਾਇਆ ਕਿ ਅਸੀਂ ਜਿਹੜਾ ਹੈਗਾ ਇੱਕ ਮੌੜ ਦਾ ਵਿਅਕਤੀ ਹੈਗਾ ਉਹਨੇ ਸਾਰੀ ਸਪੈਸੀਫਿਕ ਜਾਣਕਾਰੀ ਸ਼ੇਅਰ ਕੀਤੀ ਇਸ ਆਪਣੇ ਲੋਕਲ ਵਿਅਕਤੀ ਦੀ ਫਿਰ ਉਸ ਜਾਣਕਾਰੀ ਨੂੰ ਹਾਸਿਲ ਕਰਨ ਤੋਂ ਬਾਅਦ ਇਸ ਵਿਅਕਤੀ ਨੇ ਬਾਰੋ ਕਾਲ ਕੀਤੀ ਤੇ ਉਹਨੇ ਪਾਰਟਿਕੂਲਰ ਕਿਸੇ ਗੈਂਗ ਦਾ ਨਾਮ ਤਾਂ ਨਹੀਂ ਲਿਆ ਲੇਕਿਨ ਗੈਂਗਸਟਰ ਦੇ ਅੰਦਾਜ਼ ਚ ਉਹਨੇ ਗੱਲ ਕੀਤੀ ਤੇ ਫਿਰੋਤੀ ਦੀ ਮੰਗ ਕੀਤੀ ਤੇ ਕਾਫੀ ਉਹਨੂੰ ਡਿਟੇਲ ਦੱਸੀ ਕਿ ਤੂੰ ਫਲਾਣੇ ਥਾਂ ਤੇ ਰਹਿੰਦਾ ਹੈ ਇਸ ਤਰੀਕੇ ਦਾ ਉਹ ਸਾਰਾ ਕੁਝ ਤੇ ਫਿਰ ਜਦੋਂ ਅਸੀਂ ਇੱਕ ਆਪਰੇਸ਼ਨ ਸੀਕ੍ਰੇਟ ਆਪਰੇਸ਼ਨ ਅਸੀਂ ਚਲਾਇਆ ਜਿਸ ਦੇ ਵਿੱਚ ਟੈਕਨੀਕਲ ਇਨਪੁਟ ਲੈ ਕੇ ਆਪਣਾ ਇੰਟੈਲੀਜੈਂਸ ਨੂੰ ਇੰਟੈਲੀਜੈਂਟ ਜਿਹੜੇ ਇਨਪੁਟ ਆਨੇ ਇੰਟੈਲੀਜੈਂਸ ਦੇ ਉਹ ਤੇ ਸੀਕ੍ਰੀਟ ਸੋਰਸਸ ਨੂੰ ਲੈ ਕੇ ਫਿਰ ਅਸੀਂ ਜਿਹੜੇ ਹੈਗੇ ਇਸ ਵਿਅਕਤੀ ਦੇ ਤਿੰਨ ਸਾਥੀ ਨੂੰ ਫੜਨ ਚ ਕਾਮਯਾਬ ਹੋਏ ਜੋ ਕਿ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਹੋ ਇਹਨਾਂ ਦੇ ਨਾਮ ਹੈਗੇ ਮਨਿੰਦਰ ਸਿੰਘ ਉਰਫ ਫਮਨ ਇਹ ਰੈਜ਼ੀਡੈਂਟ ਆਫ ਐਸਬੀਐਸ ਨਗਰ ਹੈ ਮਨਪ੍ਰੀਤ ਸਿੰਘ ਉਰਫ ਮਨੀ ਜੋ ਦੀ ਟੈਕਸੀ ਡਰਾਈਵਰ ਹੈ ਇਹ ਵੀ ਸਹੀਦ ਬਗਸੇ ਨਗਰ ਦਾ ਰਹਿਣ ਵਾਲਾ ਹੈਗਾ ਤੇ ਤੀਜਾ ਵਿਅਕਤੀ ਹੈਗਾ ਜਸਕਰਨ ਸਿੰਘ ਉਰਫ ਲਿਖਾਰੀ ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ ਇਹਨਾਂ ਤਿੰਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ ਲੇਕਿਨ ਅਸੀਂ ਇਸ ਗੱਲ ਨੂੰ ਹੁਣ ਤਫਤੀਸ਼ ਦੇ ਨਾਲ ਸਾਹਮਣੇ ਇਹਦੀ ਛਾਨਬੀਨ ਕਰਾਂਗੇ ਕਿ ਕੀ ਇਹਨਾਂ ਨੇ ਇਸ ਤਰੀਕੇ ਦੀ ਪਹਿਲਾਂ ਵੀ ਕਿਸੇ ਨਾਲ ਕੋਈ ਇਸ ਤਰੀਕੇ ਦੀ ਵਾਰਦਾਤ ਨੂੰ ਦੇ ਕੇ ਕੋਈ ਪੈਸੇ ਵਗੈਰਾ ਤਾਂ ਨਹੀਂ ਫੜੇ ਉਹ ਤਫਤੀਸ਼ ਦੇ ਨਾਲ ਅਸੀਂ ਚੈੱਕ ਕਰਾਂਗੇ ਅਰੇ ਜੀ ਟੋਟਲ ਕਿੰਨੇ ਬੰਦੇ ਇਨਵੋਲਵ ਹੁਣ ਤੱਕ ਪੰਜ ਬੰਦੇ ਅਸੀਂ ਜਿਹੜੇ ਹੈਗੇ ਸਾਡੇ ਸਾਹਮਣੇ ਆਏ ਉਹਨਾਂ ਦੇ ਨਾਮ ਹੈ ਕਿ ਯੂਵੀ ਜੁਗਰਾਜ ਉਹ ਮਲੇਰਕੋਟ ਦਾ ਰਹਿਣ ਵਾਲਾ ਹੈਗਾ ਤੇ ਇੱਕ ਸਤਿੰਦਰ ਸ਼ਿੰਦੀ ਹੈਗਾ ਜਿਹੜਾ ਕਿ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ ਜਿਹੜੇ ਵਿਅਕਤੀ ਬਾਹਰ ਬੈਠੇ ਸਾਰੇ ਕੰਮ ਕੀ ਕਰਦੇ ਸੀ ਇਹ ਕੰਮ ਜਿਹੜਾ ਨਾਲ ਇਹ ਮੈਂ ਤਾਂ ਹੁਣ ਦੇਖੋ ਇੱਕ ਵਾਰ ਤਾਂ ਟੈਕਸੀ ਡਰਾਈਵਰ ਦਾ ਸਾਹਮਣੇ ਆਇਆ ਦੋ ਤਾਂ ਹੁਣ ਤੱਕ ਜਿਹੜੀ ਪ੍ਰਾਇਮਰੀ ਤਫਤੀਸ਼ ਹੈ ਉਹਦੇ ਅਕੋਰਡਿੰਗ ਤਾਂ ਇਹ ਕੋਈ ਖਾਸ ਕੰਮ ਨਹੀਂ ਕਰਦੇ ਜਿਹੜੇ ਬਾਹਰ ਗਏ ਹੈ ਉਹਨਾਂ ਦਾ ਫਿਰ ਜਦੋਂ ਪਤਾ ਲੱਗੇਗਾ ਅੱਗੇ ਧੀਰੇ ਧੀਰੇ ਖੁਲਾਸਾ ਹੋਵੇਗਾ ਕੀ ਕਰਦੇ ਹਾਂ ਜੁਵੀ ਜੁਗਰਾਜ ਸਤਿੰਦਰ ਸਿੰਧੀ ਇਹ ਨਵਾਂ ਸ਼ਹਿਰ ਦਾ ਰਹਿਣਾ ਹੈ ਕਿ ਦੋਨੇ ਵਿਅਕਤੀ ਬਾਹਰ ਹੈ ਮਾਸਟਰਮਾਈਂਡ ਇਸ ਦਾ ਉਹ ਮਾਸਟਰਮਾਈਂਡ ਜਿਹੜੀ ਹੁਣ ਤੱਕ ਦੀ ਤਫਤੀਸ਼ ਹੈ ਉਹਦੇ ਅਕੋਰਡਿੰਗ ਜੁਵੀ ਜੁਗਰਾਜ ਇਹ ਮਾਸਟਰਮਾਈਂਡ ਹੈਗਾ ਤੇ ਜਿਹੜੀ ਸਾਡੀ ਜਾਣਕਾਰੀ ਹੈਗੀ ਉਹ ਤੇ ਕੋਆਰਡੀਨੇਟਸ ਕਰਕੇ ਬਾਹਰ ਗਿਆ ਸੀਗਾ ਲੇਕਿਨ ਹੁਣ ਫਿਲਹਾਲ ਛੇਦੁੱਥੇ ਬੇਰੋਜ਼ਗਾਰੀ ਮੈਂ ਉਹਦੇ ਦਾ ਨਾਮ ਅਸੀਂ ਸਿਕਰਟ ਰੱਖਿਆ ਕਿਉਂਕਿ ਅਸੀਂ ਇਸ ਤਰੀਕੇ ਦਾ ਕਿਸੇ ਦੀ ਸੇਫਟੀ ਨੂੰ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ ਤੇ ਨਾਲ ਹੀ ਅਸੀਂ ਜਿਹੜੇ ਇਸ ਤਰੀਕੇ ਦੇ ਕੋਈ ਬੱਚੇ ਬਾਹਰ ਗਏ ਹੈ ਪੜਾਈ ਲਿਖਾਈ ਕਰ ਰਹੇ ਹੈ ਜਾਂ ਕੋਈ ਕੰਮ ਕਰਨ ਲਈ ਗਏ ਹੈ ਉਹਨਾਂ ਨੂੰ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਵਾਰਨਿੰਗ ਦੇਣਾ ਚਾਹੁੰਦੇ ਕਿ ਇਸ ਤਰੀਕੇ ਦੀ ਕੋਈ ਵੀ ਗਤੀਵਿਧੀ ਨਾ ਕਰੋ कि ਤੁਹਾਡੇ ਪਰਿਵਾਰ ਤੇ ਤੁਹਾਡੇ ਤੇ ਕੋਈ ਸੰਕਟ ਆਵੇ ਕਿਉਂਕਿ ਜਿਹੜੇ ਵਿਅਕਤੀ ਫੜੇ ਗਏ ਇਹਨਾਂ ਦੇ ਨ ਰਿਸ਼ਤੇਦਾਰ ਹੀ ਹੈਗੇ ਜਿਹੜੇ ਵਿਅਕਤੀ ਬਾਹਰ ਬੈਠੇ ਹੈ ਕੋਈ ਕਿਸੇ ਦਾ ਮਾਸਦਾ ਮੁੰਡਾ ਹੈ ਕੋਈ ਦੋਸਤ ਹੈ ਜਿਨ੍ਹਾਂ ਨੂੰ ਇਹਨਾਂ ਨੇ ਇਸ ਤਰੀਕੇ ਨਾਲ ਇਨਵੋਲ ਕਰ ਲਿਆ ਤੇ ਇਸ ਤਰੀਕੇ ਦੇ ਕੰਮ ਕਰਕੇ ਜਿਹੜਾ ਹੈਗਾ ਪੁਲਿਸ ਤੋਂ ਬਚਣਾ ਮੁਸ਼ਕਿਲ ਹੈ ਲੇਕਿਨ ਅੱਗੇ ਜਿਹੜੀ ਲੀਗਲ ਪ੍ਰੋਬਲਮ ਹੈਗੀ ਹੈ ਤਾਂ ਮ ਆਏਗੀ ਤੇ ਬਾਹਰ ਜਾਣ ਚ ਵੀ ਤੇ ਇੰਡੀਆ ਚ ਵੀ ਕੋਈ ਕੰਮ ਕਰਨ ਚ ਜੀ ਪਰਚਾ ਹੋ ਗਿਆ ਤੇ ਪ੍ਰੋਬਲਮ ਆਏਗੀ ਸੋ ਇਸ ਤਰੀਕੇ ਦੀ ਜਿਹੜੀ ਫੇਕ ਚੀਜ਼ ਹੈਗੀ ਨਾਲ ਨੂੰ ਅਵਰਟ ਕਰਨਾ ਚਾਹੀਦਾ ਜਿਵੇਂ ਜਿਹੜੇ ਰਿਸ਼ਤੇਦਾਰਾਂ ਤੋਂ ਨਜ਼ਰ ਮਾਰ ਕੇ ਇ ਇੱਕ ਵਿਅਕਤੀ ਨਾਲ ਜੋ ਹੈਗਾ ਇਹ ਮਨਿੰਦਰ ਸਿੰਘ ਤਮਨ ਇਹ ਰਿਸ਼ਤੇਦਾਰ ਹੈਗਾ ਯੂਵਿਤ ਦਾ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਜੀ ਸਰਚਾ ਦਰਜ ਹੈਗਾ ਜਿਹੜਾ ਰਿਲੇਵੈਂਟ ਸੈਕਸ਼ਨ ਆਫ ਆਈਪੀਸੀ ਦੇ ਵਿੱਚ ਇਹਨਾਂ ਨੇ ਰੈਨਸਮ ਮੰਗੀ ਸੀਗੀ ਤਾਂ ਉਹਦੇ ਅਕੋਰਡਿੰਗ ਹੀ ਕਾਰਵਾਈ ਕੀਤੀ ਜਾਏਗੀ ਤਾਂ ਮੋਸਟਲੀ ਜੋ ਉਹ ਪ੍ਰੋਫਾਈਲ ਫਾਰਮਸ ਆਗੂ ਭਰ ਜਾਂਦਾ ਜੀ ਇਹਦੇ ਟੈਸਟਿੰਗ ਕਰਨਾ ਨਹੀਂ ਇਹੋ ਜਿਹਾ ਨੁਕਸਾਨ ਕਰਦਾਂਗੇ ਉਹ ਆਸ ਤੋਂ ਆਪ ਸਦੂ ਰਹਿ ਗਏ ਤਾਂ ਗਲਤ ਚਾਲ ਹੁੰਦੀ ਹੈ

हाँ जी हाँ जी अगली जेडी कार्रवाई एल ओ सी वगैरह बाकी जो भी लीगल फॉर्मेलिटी है सारी कर देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।